ਐਮਐਲਏ ਸਾਹਿਬ ਇਹ ਤਾਂ ਕਹਿ ਰਹੇ ਸੀ ਅਸੀਂ ਕਿ ਜਾਂਚ ਚਾਹੀਦੀ ਆ, ਕਿਉਂਕਿ ਪੁਲਿਸ ਮੁਲਾਜ਼ਮ ਹੀ ਹੁਣ ਤਾਂ ਚੋਰ ਨਿਕਲਿਆ ਜਿਹੜਾ ਟਰਾਲੀ ਲੈ ਕੇ ਗਿਆ, ਜਿਹਦੇ ਤੇ FIR ਦਰਜ ਹੋਈ ਆ, ਤੁਹਾਡੀ ਪੁਲਿਸ ਦੇ ਵੱਲੋਂ ਦਰਜ ਕੀਤੀ ਗਿਆ। 20 ਤਰੀਕ ਨੂੰ ਲੈ ਕੇ ਗਿਆ, 24 ਤਰੀਕ ਨੂੰ ਮੋੜ ਕੇ ਗਿਆ। ਕਿਉਂ? ਜਦੋਂ ਪਤਾ ਸੀ ਵੀ ਇਹ ਗੱਲ ਪੁੱਠੀ ਮੇਰੇ ਤੇ ਪਊਗੀ। ਹੁਣ ਨਾ ਤਾਂ ਕਣਕ ਦੀ ਵਾਢੀ ਚੱਲੀ ਜਾਂਦੀ ਆ, ਨਾ ਕਿਸੇ ਹੋਰ ਫਸਲ ਦੀ ਵਾਢੀ ਚੱਲੀ ਜਾਂਦੀ ਆ ਕਿ ਜਿਹੜਾ ਅਗਲਾ ਕਹਿੰਦਾ ਹੋਵੇ ਕਿ ਭਾਈ 4 ਦਿਨ ਮੈਂ ਚੱਲ ਆਪਦੀ ਫਸਲ ਢੋਣਾ, ਉਦੋਂ ਬਾਅਦ ਆ ਕੇ ਖੜਾ ਜੂ। ਤੇ ਫਿਰ ਉਸ ਪੁਲਿਸ ਮੁਲਾਜ਼ਮ ਕੋਲੇ ਹੱਕ ਕੀ ਆ ਕਿਸਾਨਾਂ ਦੀ ਟਰਾਲੀ ਇੱਕ ਗਲਤ I card, ਗਲਤ ਆਧਾਰ ਕਾਰਡ ਦਿਖਾ ਕੇ ਲਿਜਾਣ ਦਾ? ਕਿਸਾਨ ਤਾਂ ਸ਼ਰੇਆਮ ਨਾਮ ਨੋਟ ਕਰੀ ਫਿਰਦੇ ਆ, ਕਿਸਾਨ ਤਾਂ ਸ਼ਰੇਆਮ ਸਮਾਨ ਨੋਟ ਕਰੀ ਫਿਰਦੇ ਆ। ਕੋਈ ASI Kaur Singh ਆ, ਕਹਿੰਦੇ ASI Kaur Singh ਸਾਡੇ ਚਾਹ ਦੇ ਬੋਰੇ ਵੀ ਲੈ ਗਿਆ, ASI Kaur Singh ਗੱਦੇ ਵੀ ਲੈ ਗਿਆ, ASI Kaur Singh cylinder ਵੀ ਲੈ ਗਿਆ, ਪਤਾ ਨਹੀਂ ਕੀ ਕੀ ਚੀਜ਼ਾਂ ਲੈ ਗਿਆ, ਕਹਿੰਦੇ ਛੱਡਿਆ ਹੀ ਕੁਛ ਨਹੀਂ ਉਹਨੇ। 100 ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਗਾਇਬ ਨੇ, ਲਾਪਤਾ ਨੇ, ਪਤਾ ਹੀ ਨਹੀਂ ਕਿੱਥੇ ਆ ਹਾਲੇ ਤੱਕ ਵੀ। ਤੇ ਇਹ ਸ਼ਰਮਨਾਕ ਗੱਲ ਆ ਕਿ 10 ਦਿਨ ਹੋ ਗਏ ਮੋਰਚਾ ਉਠਾਏ। ਫਿਰ ਪੁਲਿਸ ਇਹ ਵੀ ਕਹਿੰਦੀ ਆ ਕਿ ਸਾਡੇ ਮੁਲਾਜ਼ਮਾਂ ਦੇ ਵੱਲੋਂ 24 ਘੰਟੇ ਡਿਊਟੀ ਰੱਖੀ ਜਾ ਰਹੀ ਸੀ। ਤੇ ਜੇ ਤੁਹਾਡੇ ਪੁਲਿਸ ਮੁਲਾਜ਼ਮ 24 ਘੰਟੇ ਤਾਇਨਾਤ ਸੀ ਤਾਂ ਟਰੈਕਟਰ ਟਰਾਲੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਘਰਾਂ ਤੱਕ ਕਿਵੇਂ ਪਹੁੰਚ ਗਈਆਂ? ਲੈ ਮੈਂ ਇੱਕ ਚੀਜ਼ ਦੀ ਗਰੰਟੀ ਦਿੰਦਾ, ਜਿਸ ਤਰ੍ਹਾਂ ਦੇ ਨਾਲ ਪੁਲਿਸ ਕਹਿੰਦੀ ਹੈ ਨਾ ਕਿ ਇੰਨਾ ਸਮਾਨ ਸੀ, ਓਨਾ ਸਮਾਨ ਸਾਰਾ ਅਸੀਂ ਇਕੱਠਾ ਕਰਤਾ, ਖਨੌਰੀ ਬਾਰਡਰ ਵਾਲੇ ਨੂੰ ਖਨੌਰੀ ਤੇ ਬਿਠਾਓ, ਸ਼ੰਭੂ ਬਾਰਡਰ ਵਾਲੇ ਨੂੰ ਸ਼ੰਭੂ ਤੇ ਬਿਠਾਓ, ਉਹਨਾਂ ਤੋਂ ਪੁੱਛੋ ਕਿ ਤੁਹਾਡਾ ਕੀ ਕੀ ਸਮਾਨ ਸੀ, ਉਹ ਤੁਹਾਨੂੰ ਦੱਸਣਗੇ। ਤੇ ਫਿਰ ਮੈਂ ਗਰੰਟੀ ਦਿੰਦਾ, ਤੁਸੀਂ ਕਹਿੰਦੇ ਸਮਾਨ ਸਾਰਾ ਚੱਕ ਲਿਆ, ਮੈਂ ਗਰੰਟੀ ਦਿੰਦਾ ਜੇ ਅੱਧਾ ਸਮਾਨ ਵੀ ਵਾਪਸ ਆ ਗਿਆ ਹੋਇਆ, ਤੁਸੀਂ ਸਾਰੇ ਸਮਾਨ ਦੀ ਗੱਲ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ ਲੈ ਕੇ ਆਇਆ ਪ੍ਰੋਗਰਾਮ ਗੱਲ ਪਤੇ ਦੀ। ਮਸਲਾ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਦਾ, ਜੋ ਨਿਤ ਨਵੇਂ ਰੰਗ ਦਿਖਾ ਰਿਹਾ। ਪੁਲਿਸ ਦੇ ਆਈਜੀ ਦਾ ਬਿਆਨ ਆਇਆ, ਸਰਕਾਰ ਦੇ ਨੁਮਾਇੰਦਿਆਂ ਦਾ ਬਿਆਨ ਆਇਆ, ਪਰ ਇਸ ਦੇ ਪਿੱਛੇ ਸੱਚਾਈ ਕੁਝ ਹੋਰ ਹੀ ਸੀ। ਜਾਣਦੇ ਹਾਂ ਪੂਰੀ ਸੱਚਾਈ ਕੀ ਆ। ਮੇਰੇ ਨਾਲ ਨੇ ਮੇਰੇ ਸਹਿਯੋਗੀ ਬਾਈ jass grewal ਜੀ। ਬਾਈ ਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਪੰਜਾਬੀ ਦੀ ਇੱਕ ਕਹਾਵਤ ਹੈ ਕਿ ਵਾੜ ਹੀ ਖੇਤ ਨੂੰ ਖਾਣ ਲੱਗ ਪਈ, ਲੱਗਦਾ ਇਹ ਕਹਾਵਤ ਪੰਜਾਬ ਪੁਲਿਸ ਤੇ ਜ਼ਿਆਦਾ ਵਧੀਆ ਜੱਚ ਰਹੀ ਹੈ।
ਜ਼ਿਆਦਾ ਵਧੀਆ ਤਾਂ ਜੱਚ ਰਹੀ ਆ ਕਿਉਂਕਿ ਲੋਕਾਂ ਨੇ, ਕਿਸਾਨਾਂ ਨੇ ਤਾਂ ਇਲਜ਼ਾਮ ਲਾਉਣੇ ਉਸੇ ਦਿਨ ਤੋਂ ਸ਼ੁਰੂ ਕਰਤੇ ਸੀ ਜਿਸ ਦਿਨ 19 ਮਾਰਚ ਨੂੰ ਇਹ ਮੋਰਚਾ ਉਠਾਇਆ ਜਾਂਦਾ, ਤੇ ਅਸੀਂ ਵੀ ਉਸ ਵੇਲੇ ਉੱਥੇ ਮੌਜੂਦ ਸੀ। ਅਸੀਂ ਵੀ ਕੁਝ ਚੀਜ਼ਾਂ ਦੇ ਚਸ਼ਮਦੀਦ ਗਵਾਹ ਸੀ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਸਿਲੰਡਰ ਜਿਹੜਾ ਇੱਕ ਪੁਲਿਸ ਮੁਲਾਜ਼ਮ ਲਿਜਾਂਦਾ, ਕਿਉਂਕਿ ਆਪਾਂ ਜਿੰਨੀ ਕੁ ਚੀਜ਼ ਅੱਖੀਂ ਦੇਖੀ ਹੋਵੇ ਆਪਾਂ ਉਨੀ ਕੁ ਗੱਲ ਕਰ ਸਕਦੇ ਹਾਂ। ਸਾਡੇ ਵੱਲੋਂ ਦੇਖਿਆ ਗਿਆ ਸੀ ਕਿ ਇੱਕ ਪੁਲਿਸ ਮੁਲਾਜ਼ਮ ਦੇ ਵੱਲੋਂ ਸਿਲੰਡਰ ਚੁੱਕਿਆ ਜਾਂਦਾ ਆ ਤੇ ਇੱਕ ਝੋਪੜੀ ਦੇ ਸਾਈਡ ਤੇ ਜੋ ਕਿਸਾਨਾਂ ਦਾ ਤੰਬੂ ਸੀ ਉਹਦੇ ਸਾਈਡ ਤੇ ਉਹਦੀ ਸਕਾਰਪੀਓ ਗੱਡੀ ਲੱਗੀ ਸੀ, ਉਹਦੇ ਵਿੱਚ ਉਹਦੇ ਸਿਲੰਡਰ ਰੱਖਿਆ ਜਾਂਦਾ ਤੇ ਇਹ ਕਿਹਾ ਜਾਂਦਾ ਕਿ ਚਲੋ ਇਹ ਥਾਣੇ ਦੇ ਵਿੱਚ ਹੀ ਕੰਮ ਆਊਗਾ। ਹੁਣ ਇਹ ਤਾਂ ਇੱਕ ਪੁਲਿਸ ਮੁਲਾਜ਼ਮ ਦੀ ਕਹਾਣੀ ਹੈ, ਉੱਥੇ ਤਾਂ ਮਤਲਬ ਪੂਰੇ ਪੰਜਾਬ ਦੀ ਪੁਲਿਸ ਸੀ ਉਸ ਵੇਲੇ, ਅਸੀਂ ਖੁਦ ਦੇਖੀ ਆ। ਤਾਂ ਹਾਲਾਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਅਸੀਂ ਵੀ ਨਹੀਂ ਕਹਿੰਦੇ, ਪਰ ਹੋਰ ਵੀ ਬਹੁਤਿਆਂ ਨੇ ਐਸਾ ਕੁਝ ਕੀਤਾ ਹੋਣਾ। ਤੇ ਕਿਸਾਨ ਇਹ ਪਹਿਲੇ ਦਿਨ ਤੋਂ ਕਹਿੰਦੇ ਸੀ, ਪਰ ਇਹਦੇ ਉਲਟ ਮਨਦੀਪ ਸਿੱਧੂ ਸਾਹਿਬ ਨੇ ਕਿਹਾ ਸੀ ਕਿ ਜਿੰਨੀਆਂ ਟਰੈਕਟਰ ਟਰਾਲੀਆਂ ਸੀ, ਤਕਰੀਬਨ ਸ਼ਾਇਦ 650 ਦਾ ਅੰਕੜਾ ਉਹਨਾਂ ਨੇ ਪੇਸ਼ ਕੀਤਾ ਸੀ, 650 ਟਰਾਲੀਆਂ ਸੀ ਜਾਂ ਇਸ ਤੋਂ ਉਰੇ ਪਰੇ ਹੋ ਸਕਦਾ ਹੈ ਅੰਕੜਾ, ਸ਼ਾਇਦ ਮੈਂ ਗਲਤ ਹਾਂ ਅੰਕੜੇ ਦੇ ਵਿੱਚ, ਥੋੜ੍ਹਾ ਬਹੁਤ ਉੱਤੇ ਥੱਲੇ ਹੋਵੇ। ਉਹਨਾਂ ਨੇ ਜੋ ਅੰਕੜਾ ਪੇਸ਼ ਕੀਤਾ ਉਹਨੂੰ ਦੱਸਿਆ ਕਿ ਇੰਨੀਆਂ ਭਾਈ ਪਹਿਲੇ ਦਿਨ ਲੈ ਗਏ, ਇੰਨੀਆਂ ਅਗਲੇ ਦਿਨਾਂ ਦੇ ਵਿੱਚ ਲੈ ਗਏ, ਇਹ ਸਾਰੀਆਂ ਟਰੈਕਟਰ ਟਰਾਲੀਆਂ ਕਿਸਾਨਾਂ ਨੂੰ ਸੌਂਪਤੀਆਂ। ਜਿਹੜਾ ਸਿਲੰਡਰ ਸੀ, ਜਿਹੜੀਆਂ ਸਿਲੰਡਰ ਸੀਗੇ, ਜਿਹੜੀ LED ਸੀ, ਜਿਹੜੇ AC ਸੀ, ਵਾਸ਼ਿੰਗ ਮਸ਼ੀਨਾਂ ਸੀ, ਫਰਿੱਜਾਂ ਸੀ, ਸਾਰੀਆਂ ਕਿਸਾਨਾਂ ਨੂੰ ਸੌਂਪਤੀਆਂ। ਪੁਲਿਸ ਦਾ ਇਹ ਕਹਿਣਾ ਸੀ। ਪਰ ਹੁਣ ਇੱਕ FIR ਦਰਜ ਹੁੰਦੀ ਆ। FIR ਕੀ ਆ? ਪਾਤੜਾਂ ਥਾਣੇ ਦੇ ਵਿੱਚ FIR ਦਰਜ ਹੁੰਦੀ ਹੈ, FIR number 49। 19 ਤਰੀਕ ਨੂੰ ਇਹ ਘਟਨਾਕ੍ਰਮ ਵਾਪਰਦਾ ਆ। 20 ਤਰੀਕ ਨੂੰ ਇੱਕ ਪੁਲਿਸ ਮੁਲਾਜ਼ਮ ਇੱਕ ਆਧਾਰ ਕਾਰਡ ਦਿਖਾਉਂਦਾ ਆ। ਉਹ ਆਧਾਰ ਕਾਰਡ ਦਿਖਾ ਕੇ, ਇਹ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਟਰਾਲੀਆਂ ਜਿਹੜੀਆਂ ਉਹ ਇੱਕ ਆਧਾਰ ਕਾਰਡ ਦਿਖਾ ਕੇ, ਪਲੱਸ ਉਹਦੇ ਨਾਲ ਉਹਦੀ ਵੀਡੀਓਗ੍ਰਾਫੀ ਹੁੰਦੀ ਆ, ਫੋਟੋ ਖਿੱਚੀ ਜਾਂਦੀ ਆ ਟਰੈਕਟਰ ਟਰਾਲੀ ਦੇ ਨਾਲ ਜੋ ਵੀ ਲੈ ਕੇ ਆ, ਤੇ ਉਸ ਤੋਂ ਬਾਅਦ ਟਰਾਲੀ ਦਿੱਤੀ ਜਾਂਦੀ ਹੈ। ਤੇ ਉਹ ਇੱਕ ਆਧਾਰ ਕਾਰਡ ਦਿਖਾ ਕੇ, ਤਸਵੀਰ ਆਪਣੀ ਵੀਡੀਓਗ੍ਰਾਫੀ ਕਰਵਾ ਕੇ ਤੇ ਉਸ ਤੋਂ ਬਾਅਦ ਟਰਾਲੀ ਜਿਹੜੀ ਲੈ ਜਾਂਦਾ। ਹੁਣ ਪਤਾ ਇਹ ਵੀ ਲੱਗਿਆ ਕਿ ਜੋ ਆਧਾਰ ਕਾਰਡ ਦਿਖਾਇਆ ਜਾਂਦਾ ਉਹ ਵੀ ਕਿਸੇ ਹੋਰ ਦਾ, ਉਸ ਪੁਲਿਸ ਮੁਲਾਜ਼ਮ ਦੇ ਵੱਲੋਂ। ਫਿਰ 20 ਤਰੀਕ ਨੂੰ ਉਹ ਟਰਾਲੀ ਉੱਥੇ ਲੈ ਕੇ ਜਾਂਦਾ ਆ। ਇਹ ਘਟਨਾਕ੍ਰਮ ਵਾਪਰਦਾ 19 ਤਰੀਕ ਨੂੰ, 20 ਤਰੀਕ ਨੂੰ ਉਦੋਂ ਤੱਕ ਲੋਕਾਂ ਦੇ ਵਿੱਚ ਸਹਿਮ ਸੀ ਕਿ ਪਤਾ ਨਹੀਂ ਯਾਰ ਕੀ ਚੀਜ਼ਾਂ ਮੁੜਨਗੀਆਂ ਕੀ ਨਹੀਂ ਮੁੜਨਗੀਆਂ। 21, 22, 23 ਨੂੰ ਇਹ ਚੀਜ਼ਾਂ ਸ਼ੁਰੂ ਹੋਈਆਂ, ਪੁਲਿਸ ਦੇ ਵੱਲੋਂ ਵੀ ਬਿਆਨ ਆਉਣੇ ਸ਼ੁਰੂ ਹੋਏ ਕਿ ਭਾਈ ਆਪਦੀਆਂ ਟਰੈਕਟਰ ਟਰਾਲੀਆਂ ਲੈ ਜਾਓ, ਸਭ ਕੁਝ ਲੈ ਜਾਓ। ਫਿਰ ਉਸ ਤੋਂ ਬਾਅਦ ਕਿਸਾਨ ਇੱਧਰੋਂ ਜਾਣੇ ਸ਼ੁਰੂ ਹੋਏ ਤੇ ਆਪਣੀਆਂ ਟਰੈਕਟਰ ਟਰਾਲੀਆਂ ਲਿਆਉਣ ਲੱਗੇ। ਜਦੋਂ ਆਪਣੀਆਂ ਟਰੈਕਟਰ ਟਰਾਲੀਆਂ ਲਿਆਉਣ ਲੱਗੇ ਤਾਂ ਰੌਲਾ ਪੈ ਗਿਆ ਕਿ ਯਾਰ ਟਰੈਕਟਰ ਟਰਾਲੀਆਂ ਹੈ ਨਹੀਂ। ਕਦੇ ਇਹ ਆਇਆ ਕਿ MLA Ghanaur ਦੇ ਸਾਥੀ ਦੇ ਘਰੋਂ ਟਰੈਕਟਰ ਟਰਾਲੀਆਂ ਮਿਲਦੀਆਂ ਨੇ, ਕੁਝ ਟਰੈਕਟਰ ਟਰਾਲੀਆਂ ਚੋਰੀ ਨੇ, ਕੁਝ ਕਿੱਧਰ ਗਈਆਂ, ਕੁਝ ਕਿੱਧਰ ਗਈਆਂ, ਕੁਝ ਟਰੈਕਟਰ ਟਰਾਲੀਆਂ ਮਿਲੀਆਂ। ਤਾਂ ਫਿਰ ਕੀ ਹੁੰਦਾ ਆ, 24 ਤਰੀਕ ਨੂੰ ਉਹੀ ਪੁਲਿਸ ਮੁਲਾਜ਼ਮ ਉਹੀ ਟਰਾਲੀ ਨੂੰ ਦੁਬਾਰਾ, ਜਿਹੜਾ ਉਹਨਾਂ ਦੇ ਵੱਲੋਂ ਇੱਕ ਯਾਰਡ ਜਿਹੜਾ ਹੈਗਾ ਉਹ ਕੀਤਾ ਗਿਆ ਸੀ, ਇੱਕ ਸਾਈਡ ਤੇ ਇੱਕ ਜਗ੍ਹਾ ਛੱਡੀ ਗਈ ਸੀ, ਉਸ ਸਪੇਸ ਜਗ੍ਹਾ ਦੇ ਵਿੱਚ ਟਰੈਕਟਰ ਟਰਾਲੀਆਂ ਇਕੱਠੀਆਂ ਕੀਤੀਆਂ ਗਈਆਂ, ਟਰਾਲੀਆਂ ਇਕੱਠੀਆਂ ਕੀਤੀਆਂ ਗਈਆਂ ਸੀ, ਉੱਥੇ ਆ ਕੇ ਟਰਾਲੀ ਕਹਿੰਦੇ ਫਿਰ ਉਸੇ ਯਾਰਡ ਦੇ ਵਿੱਚੋਂ ਮਿਲ ਜਾਂਦੀ ਆ। 20 ਤਰੀਕ ਨੂੰ ਟਰਾਲੀ ਪੁਲਿਸ ਮੁਲਾਜ਼ਮ ਲੈ ਕੇ ਜਾਂਦਾ ਆ, 24 ਤਰੀਕ ਨੂੰ ਉਹ ਲਿਆਉਂਦਾ। ਹੁਣ ਨਾ ਤਾਂ ਕਣਕ ਦੀ ਵਾਢੀ ਚੱਲੀ ਜਾਂਦੀ ਆ, ਨਾ ਕਿਸੇ ਹੋਰ ਫਸਲ ਦੀ ਵਾਢੀ ਚੱਲੀ ਜਾਂਦੀ ਆ ਕਿ ਜਿਹੜਾ ਅਗਲਾ ਕਹਿੰਦਾ ਹੋਵੇ ਕਿ ਭਾਈ 4 ਦਿਨ ਮੈਂ ਚੱਲ ਆਪਦੀ ਫਸਲ ਢੋਣਾ, ਉਦੋਂ ਬਾਅਦ ਆ ਕੇ ਖੜਾ ਜੂ। ਤੇ ਫਿਰ ਉਸ ਪੁਲਿਸ ਮੁਲਾਜ਼ਮ ਕੋਲੇ ਹੱਕ ਕੀ ਆ ਕਿਸਾਨਾਂ ਦੀ ਟਰਾਲੀ ਇੱਕ ਗਲਤ I card, ਗਲਤ ਆਧਾਰ ਕਾਰਡ ਦਿਖਾ ਕੇ ਲਿਜਾਣ ਦਾ ਕੀ ਹੱਕ ਆ? ਫਿਰ ਉਸੇ ਪੁਲਿਸ ਮੁਲਾਜ਼ਮ ਦੇ ਉੱਪਰ ਜਿਹੜੀ ਹੈਗੀ ਆ ਉਹ FIR ਦਰਜ ਹੁੰਦੀ ਆ। ਇਸ ਦਾ ਖੁਲਾਸਾ SSP Sartaj Singh Chahal ਹੋਰਾਂ ਦੇ ਵੱਲੋਂ ਕੀਤਾ ਗਿਆ। ਹੁਣ ਮਨਦੀਪ ਸਿੱਧੂ ਹੋਰਾਂ ਨੂੰ ਇੱਥੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਿੱਧੂ ਸਾਹਿਬ, ਤੁਸੀਂ ਤਾਂ ਕਹਿੰਦੇ ਸੀ ਕਿ ਕਿਸੇ ਤਰ੍ਹਾਂ ਦੀ ਕੋਈ ਚੋਰੀ ਨਹੀਂ ਹੋਈ, ਜਾਂ ਹਰਮਨਵੀਰ ਸਿੰਘ ਗਿੱਲ ਹੋਰੇ ਸੀ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਦੋਂ ਉਹਨੂੰ ਪੁੱਛਿਆ ਗਿਆ ਕਿ ਕਿਸਾਨ ਕਹਿੰਦੇ ਨੇ ਕਿ ਸਾਡਾ ਸਮਾਨ ਚੋਰੀ ਹੋ ਗਿਆ, ਉਹ ਕਹਿੰਦੇ ਨੇ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਐਡੇ ਕਿਹੜੇ ਕੋਹੇਨੂਰ ਹੀਰੇ ਆ ਵੀ ਜਿਹੜੇ ਇੱਥੋਂ ਚੋਰੀ ਹੋ ਜਾਣਗੇ। ਤਾਂ ਗਿੱਲ ਸਾਹਿਬ ਨੂੰ ਮੈਂ ਪਿਛਲੀ interview 'ਚ ਵੀ ਕਿਹਾ ਸੀ, ਗਿੱਲ ਸਾਹਿਬ, ਇੱਕ ਟਰੈਕਟਰ ਟਰਾਲੀ ਜਿਹੜੀ ਹੈ ਇੱਕ ਕਿਸਾਨ ਦੇ ਲਈ, ਜਿਹੜਾ 3 ਕਿੱਲਿਆਂ ਵਾਲਾ, 4 ਕਿੱਲਿਆਂ ਵਾਲਾ, 5 ਕਿੱਲਿਆਂ ਵਾਲਾ, 7 ਕਿੱਲਿਆਂ ਵਾਲਾ, ਉਹਦੇ ਲਈ ਇੱਕ ਟਰੈਕਟਰ ਟਰਾਲੀ ਕੋਹੇਨੂਰ ਹੀਰੇ ਤੋਂ ਕਿਤੇ ਵੱਧ ਕੇ ਹੁੰਦੀ ਆ, ਜਿਹਦੇ 'ਚ ਉਹ ਆਪਣੀ 6 ਮਹੀਨਿਆਂ ਦੀ ਕਿਰਤ ਪਾ ਕੇ ਜਿਹੜੀ ਆ ਮੰਡੀ ਦੇ ਵਿੱਚ ਵੇਚਣ ਦੇ ਲਈ ਲੈ ਕੇ ਜਾਂਦਾ, ਉਹ ਟਰੈਕਟਰ ਟਰਾਲੀ ਉਹਦੇ ਲਈ ਕੋਹੇਨੂਰ ਹੀਰੇ ਤੋਂ ਵੱਧ ਕੇ ਹੁੰਦੀ ਹੈ। ਤਾਂ ਫਿਰ ਸਿੱਧੂ ਸਾਹਿਬ, ਹੁਣ ਇਹ ਤਾਂ ਤੁਹਾਡੇ ਪੁਲਿਸ ਮੁਲਾਜ਼ਮ ਦੇ ਖਿਲਾਫ ਹੀ FIR ਦਰਜ ਹੋ ਗਈ। ਹਾਲਾਂਕਿ ਉਹਦੇ ਤੇ ਕਾਰਵਾਈ ਹੋਣੀ ਆ ਅੱਗੇ, ਉਹ ਕੀ ਆਪਣਾ ਕਾਰਨ ਦੱਸਦਾ ਆ, ਉਹ ਗੱਲਾਂ ਬਾਅਦ ਦੀਆਂ ਨੇ, ਅਗਲੀਆਂ ਗੱਲਾਂ ਨੇ, ਪਰ ਇੱਕ ਗੱਲ ਤਾਂ ਤੈਅ ਹੋ ਗਈ ਨਾ। ਹੁਣ ਜਾਂ ਤਾਂ ਫਿਰ ਇੱਥੇ ਇਹ ਮੰਨ ਲਈਏ ਕਿ ਜਿਹੜੇ ਕਿਸਾਨ ਨੇ ਉਹ ਝੂਠ ਬੋਲਦੇ ਨੇ ਕਿ ਭਾਈ ਪੁਲਿਸ ਮੁਲਾਜ਼ਮਾਂ ਨੇ ਸਮਾਨ ਚੱਕਿਆ, ਤੇ ਜਾਂ ਫਿਰ ਇਹ ਆ ਕਿ ਪੁਲਿਸ ਝੂਠ ਬੋਲਦੀ ਆ। ਹੁਣ ਇੱਕ ਤਾਂ ਝੂਠ ਬੋਲ ਰਿਹਾ ਨਾ, ਇੱਕ ਕੋਈ ਨਾ ਕੋਈ ਤਾਂ ਝੂਠ ਬੋਲ ਰਿਹਾ ਨਾ, ਪਰ ਕਿਸਾਨ ਤਾਂ ਸ਼ਰੇਆਮ ਨਾਮ ਨੋਟ ਕਰੀ ਫਿਰਦੇ ਆ, ਕਿਸਾਨ ਤਾਂ ਸ਼ਰੇਆਮ ਸਮਾਨ ਨੋਟ ਕਰੀ ਫਿਰਦੇ ਆ। ਹੁਣ ਸ਼ਾਇਦ ਇੱਕ ਅਸੀਂ ਵੀ ਗਏ ਸੀ ਡੱਲੇਵਾਲ ਸਾਹਿਬ ਦੇ ਪਿੰਡ ਦੇ ਵਿੱਚ, ਉੱਥੇ ਪੁਲਿਸ ਮੁਲਾਜ਼ਮ, ਉੱਥੇ ਜਿਹੜੇ ਕਿਸਾਨ ਸੀ ਉਹ ਦੱਸ ਰਹੇ ਸੀ ਕੋਈ ASI Kaur Singh ਆ, ਕਹਿੰਦੇ ASI Kaur Singh ਸਾਡੇ ਚਾਹ ਦੇ ਬੋਰੇ ਵੀ ਲੈ ਗਿਆ, ASI Kaur Singh ਗੱਦੇ ਵੀ ਲੈ ਗਿਆ, ASI Kaur Singh cylinder ਵੀ ਲੈ ਗਿਆ, ਪਤਾ ਨਹੀਂ ਕੀ ਕੀ ਚੀਜ਼ਾਂ ਲੈ ਗਿਆ। ਕਹਿੰਦੇ ਛੱਡਿਆ ਹੀ ਕੁਛ ਨਹੀਂ ਉਹਨੇ ਤਾਂ। ਪਹਿਲਾਂ ਆ ਕੇ ਸਾਨੂੰ ਕਹਿੰਦਾ ਕਿ ਭਾਈ ਚਾਹ ਪਿਆ ਦੋ, ਉਸ ਤੋਂ ਬਾਅਦ ਆ ਕੇ ਸਾਡਾ ਸਾਰਾ ਸਮਾਨ ਚੱਕ ਕੇ ਜਿਹੜਾ ਹੈਗਾ ਉਹ ਲੈ ਜਾਂਦਾ ਹੈ। ਬਹੁਤ ਬਹੁਤ ਕੁਝ ਲੈ ਗਿਆ। ਹੁਣ ਦੱਸੋ ਜੀ, ਇਹ ਤਾਂ ਪੁਲਿਸ ਤੇ ਇਲਜ਼ਾਮ, ਹੁਣ ਤੱਕ ਤਾਂ ਪੁਲਿਸ ਤੇ ਇਲਜ਼ਾਮ ਹੀ ਸੀ, ਹੁਣ ਤਾਂ ਖੁਦ ਬਾ ਖੁਦ ਇਹ ਵੀ ਤੈਅ ਹੋ ਗਿਆ ਕਿ ਭਾਈ ਤੁਹਾਡੀ ਪੁਲਿਸ ਮੁਲਾਜ਼ਮ ਜਿਹੜਾ ਲੈ ਗਿਆ। ਫਿਰ ਇੱਕ ਗੱਲ ਹੋਰ ਆ, ਇਹ ਤਾਂ ਇੱਕ ਪੁਲਿਸ ਮੁਲਾਜ਼ਮ ਆ, ਇਹ ਤਾਂ ਇੱਕ ਪੁਲਿਸ ਮੁਲਾਜ਼ਮ ਤੇ FIR ਦਰਜ ਹੋਈ ਆ, ਹਾਲੇ ਕੀ ਪਤਾ ਹੋਰ ਕਿੰਨੇ ਹੋਣਗੇ, ਹਾਲੇ ਕੀ ਪਤਾ ਹੋਰ ਕਿਹੜਾ ਕਿਹੜਾ ਸਮਾਨ ਹੋਊ। ਲੈ ਮੈਂ ਇੱਕ ਚੀਜ਼ ਦੀ ਗਰੰਟੀ ਦਿੰਦਾ, ਜਿਸ ਤਰ੍ਹਾਂ ਦੇ ਨਾਲ ਪੁਲਿਸ ਕਹਿੰਦੀ ਆ ਨਾ ਕਿ ਇੰਨਾ ਸਮਾਨ ਸੀ, ਓਨਾ ਸਮਾਨ ਸਾਰਾ ਅਸੀਂ ਇਕੱਠਾ ਕਰਤਾ। ਇੱਕ ਵਾਰੀ ਜਿਹੜੇ, ਕਿਉਂਕਿ ਕਿਸਾਨ ਕੋਈ ਬਹੁਤੇ ਨਹੀਂ ਸੀ ਨਾ, ਤੁਸੀਂ ਕਰ ਸਕਦੇ ਹੋ, ਕਿਸਾਨ ਕੋਈ ਬਹੁਤੇ ਨਹੀਂ ਸੀ, 300-300, 400-400 ਦੀ ਗਿਣਤੀ ਸੀ ਕਿਸਾਨ ਬੀਬੀਆਂ ਤੇ ਕਿਸਾਨਾਂ ਦੀ ਜਿਹੜੀ ਸੀਗੀ ਦੋ। ਜੇ ਮੈਂ ਇੱਕ ਬਾਰਡਰ ਦੀ ਗੱਲ ਕਰਾਂ, 300-300 ਮੰਨ ਕੇ ਚੱਲੀਏ ਤਾਂ 300-300 ਨਾ, ਹੁਣ ਤਾਂ ਸਾਰੇ ਕਿਸਾਨ ਰਿਹਾ ਹੋ ਗਏ, ਤਾਂ ਉਹਨਾਂ ਕਿਸਾਨਾਂ ਨੂੰ, ਕਿਸਾਨ ਬੀਬੀਆਂ ਨੂੰ ਬੁਲਾਇਆ ਜਾ ਸਕਦਾ ਹੈ। ਖਨੌਰੀ ਬਾਰਡਰ ਵਾਲੇ ਨੂੰ ਖਨੌਰੀ ਤੇ ਬਿਠਾਓ, ਸ਼ੰਭੂ ਬਾਰਡਰ ਵਾਲੇ ਨੂੰ ਸ਼ੰਭੂ ਤੇ ਬਿਠਾਓ, ਉਹਨਾਂ ਤੋਂ ਪੁੱਛੋ ਕਿ ਤੁਹਾਡਾ ਕੀ ਕੀ ਸਮਾਨ ਸੀ, ਉਹ ਤੁਹਾਨੂੰ ਦੱਸਣਗੇ। ਤੇ ਫਿਰ ਮੈਂ ਗਰੰਟੀ ਦਿੰਦਾ, ਤੁਸੀਂ ਕਹਿੰਦੇ ਸਮਾਨ ਸਾਰਾ ਚੱਕ ਲਿਆ, ਮੈਂ ਗਰੰਟੀ ਦਿੰਦਾ ਜੇ ਅੱਧਾ ਸਮਾਨ ਵੀ ਵਾਪਸ ਆ ਗਿਆ ਹੋਇਆ, ਤੁਸੀਂ ਸਾਰੇ ਸਮਾਨ ਦੀ ਗੱਲ ਕਰਦੇ ਹੋ, ਅੱਧਾ ਸਮਾਨ ਵੀ ਜੇ ਉਹਨਾਂ ਦਾ ਵਾਪਸ ਕਿਸਾਨਾਂ ਦਾ ਆ ਗਿਆ ਹੋਣਾ ਤਾਂ ਬਿਠਾਓ ਉਹਨਾਂ ਦੇ ਮੂੰਹ ਤੇ, ਮੂੰਹ ਜ਼ਬਾਨੀ ਇਹ ਗੱਲ ਹੋ ਜੇ ਨਾ, ਉਹ ਦੱਸਣ ਤੁਹਾਨੂੰ ਕੱਲਾ ਕੱਲਾ ਸਮਾਨ ਗਿਣਾਉਣ ਭਈ ਇੰਨਾ ਸਾਡੇ ਕੋਲ ਆ ਸੀ, ਇੰਨਾ ਸਾਡੇ ਕੋਲ ਆ ਸੀ, ਇੰਨੀ ਚੀਜ਼ ਸਾਡੇ ਕੋਲ ਆ ਸੀ, ਉਹੀ ਤੁਹਾਨੂੰ ਦੱਸ ਦੇਣਗੇ ਕੀ ਕੀ ਚੀਜ਼ਾਂ। ਫਿਰ ਦੂਜੀ ਗੱਲ ਆ, ਮਨਦੀਪ ਸਿੱਧੂ ਸਾਹਿਬ ਕਹਿੰਦੇ ਨੇ ਕਿ ਟਰੈਕਟਰ ਟਰਾਲੀਆਂ ਜਿੰਨਾ ਸਮਾਨ ਸੀ ਸਾਰਾ ਲੈ ਗਏ, ਪਰ ਹਾਲੇ ਤੱਕ ਤੁਹਾਨੂੰ ਮੈਂ ਹੋਰ ਦੱਸ ਦੇਵਾਂ, 100 ਟਰੈਕਟਰ ਟਰਾਲੀਆਂ ਕਿਸਾਨਾਂ ਦੀਆਂ ਗਾਇਬ ਨੇ, ਲਾਪਤਾ ਨੇ, ਪਤਾ ਹੀ ਨਹੀਂ ਕਿੱਥੇ ਆ ਹਾਲੇ ਤੱਕ ਵੀ। ਤੇ ਇਹ ਸ਼ਰਮਨਾਕ ਗੱਲ ਆ ਕਿ 10 ਦਿਨ ਹੋ ਗਏ ਮੋਰਚਾ ਉਠਾਏ ਨੂੰ, ਪਰ ਹਾਲੇ ਤੱਕ ਟਰੈਕਟਰ ਟਰਾਲੀਆਂ ਨਹੀਂ ਪਤਾ ਕਿੱਥੇ ਆ। ਫਿਰ ਪੁਲਿਸ ਇਹ ਵੀ ਕਹਿੰਦੀ ਹੈ ਕਿ ਸਾਡੇ ਮੁਲਾਜ਼ਮਾਂ ਦੇ ਵੱਲੋਂ 24 ਘੰਟੇ ਡਿਊਟੀ ਰੱਖੀ ਜਾ ਰਹੀ ਸੀ, 24 ਘੰਟੇ ਸਾਡੇ ਮੁਲਾਜ਼ਮ ਉੱਥੇ ਤਾਇਨਾਤ ਸੀ ਜਦੋਂ ਤੋਂ ਜਿਹੜੇ ਟਰੈਕਟਰ ਟਰਾਲੀਆਂ ਖੜੀਆਂ ਸੀ। ਤੇ ਜੇ ਤੁਹਾਡੇ ਪੁਲਿਸ ਮੁਲਾਜ਼ਮ 24 ਘੰਟੇ ਤਾਇਨਾਤ ਸੀ ਤਾਂ ਟਰੈਕਟਰ ਟਰਾਲੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਘਰਾਂ ਤੱਕ ਕਿਵੇਂ ਪਹੁੰਚ ਗਈਆਂ? ਜੇ ਤੁਹਾਡੇ ਪੁਲਿਸ ਮੁਲਾਜ਼ਮ ਉੱਥੇ ਹਾਜ਼ਰ ਸੀ ਤਾਂ ਫਿਰ ਗਲਤ ਆਧਾਰ ਕਾਰਡ ਦਿਖਾ ਕੇ ਤੁਹਾਡਾ ਪੁਲਿਸ ਮੁਲਾਜ਼ਮ ਟਰਾਲੀ ਫਿਰ ਕਿਵੇਂ ਲੈ ਗਿਆ?
ਇਹ ਵੀ ਤਾਂ ਸਵਾਲ ਖੜੇ ਹੁੰਦੇ ਆ ਨਾ। ਤੁਸੀਂ ਤਾਂ ਕਹਿੰਦੇ 24 ਘੰਟੇ ਉੱਥੇ ਤਾਇਨਾਤ ਸੀ ਸਾਡੇ, ਫਿਰ ਤਾਇਨਾਤ ਸੀ ਤਾਂ ਉਹ ਗਏ ਕਿੱਧਰ? ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਘਰਾਂ ਦੇ ਵਿੱਚ ਕਿਉਂ ਟਰਾਲੀਆਂ ਮਿਲ ਗਈਆਂ? ਇਹ ਪੁਲਿਸ ਮੁਲਾਜ਼ਮ ਵੀ ਜਦੋਂ ਇਹਨੂੰ ਪਤਾ ਕਿ ਹੁਣ ਮੇਰੇ ਤੇ ਕੰਮ ਉਲਟਾ ਪਊਗਾ, ਕੰਮ ਕਸੂਤਾ ਪਊਗਾ, ਉਸ ਤੋਂ ਬਾਅਦ 24 ਤਰੀਕ ਨੂੰ ਟਰਾਲੀ ਖੜਾ ਕੇ ਗਿਆ, ਉਦੋਂ ਪਹਿਲਾਂ ਨਾ ਖੜਾ ਗਿਆ। ਪਹਿਲੀ ਗੱਲ ਖੜਾਉਣ ਦੀ ਗੱਲ ਯਾਰ ਵੱਖਰੀ ਆ, ਉਹ ਤਾਂ ਰਾਹ ਹੀ ਵੱਖਰਾ, ਲੈ ਕੇ ਕਿਉਂ ਗਿਆ? ਕੌਣ ਲੱਗਦਾ ਇਹ ਉਹਨਾਂ ਟਰੈਕਟਰ, ਉਹਨਾਂ ਟਰਾਲੀ ਦਾ ਜਿਹੜੀ ਟਰਾਲੀ ਇਹ ਲੈ ਕੇ ਗਿਆ, ਕੌਣ ਲੱਗਦਾ? ਹੁਣ ਤਾਂ ਇਹ ਇਸ ਚੋਰੀ ਦੇ ਵਿੱਚ ਨਵਾਂ ਖੁਲਾਸਾ ਹੀ ਹੋਇਆ ਨਾ, ਕਿਉਂਕਿ ਇਹ ਤਾਰਾਂ ਪਹਿਲਾਂ ਗੁਰਲਾਲ ਘਨੌਰ ਹੋਰਾਂ ਦੇ ਨਾਲ ਜੁੜੀਆਂ। ਗੁਰਲਾਲ ਘਨੌਰ ਹੋਰਾਂ ਦੇ ਉੱਥੇ ਨੇੜਲਾ ਕੋਈ ਪਿੰਡ ਆ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਉਸ ਪਿੰਡ ਦਾ ਇੱਕ ਸਰਪੰਚ ਆ, ਉਸ ਸਰਪੰਚ ਦੇ ਘਰੋਂ ਟਰਾਲੀਆਂ ਮਿਲੀਆਂ। ਹਾਲਾਂਕਿ ਉਸ ਤੋਂ ਬਾਅਦ ਉਹ ਸਰਪੰਚ ਵੀ ਸਾਹਮਣੇ ਉਹਨੇ ਵੀ ਆਪਣੀਆਂ ਬੜਿਆ ਕੁਝ ਆਪਣਾ ਦੱਸਿਆ। ਫਿਰ ਗੁਰਲਾਲ ਘਨੌਰ ਦੇ ਨਾਲ ਜਦੋਂ ਮਾਮਲਾ ਜੁੜਿਆ, ਫਿਰ ਗੁਰਲਾਲ ਘਨੌਰ ਨੇ ਵੀ ਆਪਦੀ ਸਫਾਈ ਜਿਹੜੀ ਹੈਗੀ ਆ ਉਹ ਦਿੱਤੀ। ਪਰ ਮੈਂ ਤਾਂ ਇਹ ਕਹਿਣਾ ਕਿ ਯਾਰ ਟਰਾਲੀਆਂ ਉੱਥੋਂ ਪਾਸੇ ਹੋ ਕੇ ਉਹਨਾਂ ਦੇ ਕੋਲੇ ਪਹੁੰਚੀਆਂ ਹੀ ਕਿਉਂ? ਜਦੋਂ ਪੁਲਿਸ ਨੇ ਇੱਕ ਜਗ੍ਹਾ ਨਿਰਧਾਰਤ ਕਰ ਲਈ ਸੀ, ਪ੍ਰਸ਼ਾਸਨ ਨੇ ਇੱਕ ਜਗ੍ਹਾ ਨਿਰਧਾਰਤ ਕਰ ਲਈ ਸੀ, ਉਸ ਸਥਾਨ ਤੱਕ, ਉਸ ਸਥਾਨ ਤੇ ਕਿਉਂ ਨਹੀਂ? ਜਿਹਦੀਆਂ ਸੀਗੀਆਂ ਅਗਲਾ ਆ ਕੇ ਆਪੇ ਲੈ ਜਾਂਦਾ। ਤਾਂ ਮਤਲਬ ਪੁਲਿਸ ਦੇ ਕਹਿਣ ਮੁਤਾਬਕ ਸਾਰੀਆਂ ਸਮਾਨ ਪਹੁੰਚ ਗਿਆ, ਪਰ ਕਿਸਾਨ ਹਾਲੇ ਵੀ ਅੜੇ ਹੋਏ ਨੇ। ਕਿਸਾਨ ਕਹਿੰਦੇ ਨੇ ਕਿ 100 ਸਾਡੀਆਂ ਟਰਾਲੀਆਂ ਹਾਲੇ ਤੱਕ ਵੀ ਨਹੀਂ ਮਿਲੀਆਂ। ਤੇ ਮੈਂ ਤਾਂ ਕਹੂੰਗਾ ਕਿ ਐਦੂੰ ਵੱਡੀ ਲਾਹਨਤ ਦੀ ਗੱਲ ਕੋਈ ਨਹੀਂ ਹੋ ਸਕਦੀ ਕਿ ਕਿਸਾਨਾਂ ਦੀਆਂ ਟਰਾਲੀਆਂ ਉੱਥੇ ਖੜੀਆਂ ਸੀ, ਉਹ ਟਰਾਲੀਆਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਹਿਲਾਈਆਂ ਜਾਂਦੀਆਂ, ਇੱਕ ਜਗ੍ਹਾ ਤੇ ਖੜਾਈਆਂ ਜਾਂਦੀਆਂ, ਉਸ ਤੋਂ ਬਾਅਦ ਗਾਇਬ ਹੋ ਜਾਂਦੀਆਂ, ਪਤਾ ਹੀ ਨਹੀਂ ਕਿੱਥੇ ਗਾਇਬ ਹੋ ਗਈਆਂ। ਫਿਰ ਹੋਰ ਦੇਖੋ, ਇਹ ਸਾਡੇ ਅੱਖੀਂ ਦੇਖਣ ਦੀ ਗੱਲ ਆ। ਉਸ ਦਿਨ ਟਰਾਲੀਆਂ ਪਾਸੇ ਕਰਨ ਵਾਲੇ ਕੌਣ ਸੀ, ਇਹਨਾਂ ਨੂੰ ਅਸੀਂ ਨਹੀਂ ਜਾਣਦੇ, ਉਹਨਾਂ ਨੂੰ ਪੁਲਿਸ ਜਾਣਦੀ ਆ, ਕਿਉਂਕਿ ਉਹ ਸਿਵਲ ਦੇ ਵਿੱਚ ਸੀ, ਕੋਈ ਵਰਦੀ ਕੁਛ ਨਹੀਂ ਸੀ। ਪਰ ਇੱਕ ਗੱਲ ਜ਼ਰੂਰ ਆ, ਉਹਨਾਂ ਦੇ ਮੂੰਹ ਬੰਨੇ ਹੋਏ ਸੀ। ਕੋਈ ਵੀ ਇੱਕ ਨੰਬਰੀ ਕੰਮ ਅਗਲਾ ਮੂੰਹ ਬੰਨ ਕੇ ਨਹੀਂ ਕਰੂਗਾ। ਤੇ ਐਡੇ ਮੈਨੂੰ ਸਮਝ ਨਹੀਂ ਆਉਂਦੀ ਬਈ ਐਡੀ ਕਿਹੜਾ ਤੂੜੀ ਪਾਈ ਜਾਂਦੇ ਸੀ, ਐਡਾ ਕਿਹੜਾ ਤੂੜੀ ਵਾਲਾ ਕੁੱਪ ਬੰਨ੍ਹਦੇ ਜਾਂ ਤੂੜੀ ਦੇ ਸਵਾਤ ਭਰੀ ਜਾਂਦੀ ਵੀ ਭਾਈ ਨਾਸਾਂ ਨੂੰ ਤੂੜੀ ਚੜ੍ਹਦੀ ਆ, ਤੇ ਮੂੰਹ ਬੰਨੇ ਸੀ। ਇੱਕ ਟਰੈਕਟਰ ਤੇ ਚਾਹੇ ਦੋ ਹੋਣ ਚਾਹੇ ਤਿੰਨ ਹੋਣ, ਹਰ ਇੱਕ ਦੇ ਮੂੰਹ ਬੰਨੇ ਹੋਏ ਸੀ। ਮੂੰਹ ਬੰਨ ਕੇ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਲਈ ਜਾਂਦੇ ਸੀ, ਕੋਈ ਕਿੱਧਰ ਨੂੰ ਲਈ ਜਾਂਦਾ ਸੀ, ਕੋਈ ਕਿੱਧਰ ਨੂੰ ਲਈ ਜਾਂਦਾ ਸੀ। ਹੋ ਸਕਦਾ ਉਹ ਹੁਣ ਖੜਾਉਣ ਜਿੱਥੇ ਪੁਲਿਸ ਨੇ ਜਗ੍ਹਾ ਦਿੱਤੀ ਸੀ ਉੱਥੇ ਖੜਾਉਣ ਜਾਂਦੇ ਸੀ, ਜਾਂ ਆਸੇ-ਪਾਸੇ ਕਿੱਧਰਲੇ ਪਾਸੇ ਜਾਂਦੇ ਸੀ। ਤੇ ਜਾਂਦੇ ਸੀ ਤਾਂ ਫਿਰ ਆਪਦੇ ਮੂੰਹ ਕਿਉਂ ਬੰਨੇ ਹੋਏ ਸੀ? ਕਿਉਂ? ਕਿਉਂਕਿ ਉਹ ਆਪਦੀ ਪਹਿਚਾਣ ਛੁਪਾ ਰਹੇ ਸੀ ਤਾਂ ਜੋ ਕਿਸੇ ਨੂੰ ਪਤਾ ਨਾ ਲੱਗ ਜੇ। ਤੇ ਗੱਲ ਤੁਹਾਨੂੰ ਹੋਰ ਦੱਸ ਦੇਵਾਂ, ਪਹਿਚਾਣ ਕੌਣ ਛੁਪਾਉਂਦਾ ਹੁੰਦਾ? ਪਹਿਚਾਣ ਆਪਦੀ ਚੋਰ ਛੁਪਾਉਂਦਾ ਹੁੰਦਾ, ਜਿਹਨੇ ਚੋਰੀ ਚਕਾਰੀ ਕਰਨੀ ਹੁੰਦੀ ਹੈ। ਫਿਰ ਹੁਣ ਇਹ ਮੰਨ ਕੇ ਚੱਲੀਏ ਜਿਹਨੇ ਟਰਾਲੀਆਂ ਪਾਸੇ ਕਰੀਆਂ ਉਹ ਚੋਰ ਸੀ, ਮੂੰਹ ਲੁਕੋਏ ਹੋਏ ਸੀ, ਮੂੰਹ ਛੁਪਾਏ ਹੋਏ ਸੀ, ਮੂੰਹ ਲੁਕਾ ਕੇ ਇਹ ਸਭ ਕੰਮ ਜਿਹੜਾ ਕਾਰਨਾਮਾ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਅੱਜ ਵੀ ਡੱਲੇਵਾਲ ਪਿੰਡ ਦੇ ਵਿੱਚ ਇਕੱਠ ਆ, ਉਸ ਇਕੱਠ ਦੇ ਵਿੱਚ ਉਹਨਾਂ ਨੇ ਦੇਖਣਾ ਆ ਕਿ ਭਾਈ ਸਾਰੀਆਂ ਪਤਾ ਨਹੀਂ ਨਾ ਕਿੰਨੀਆਂ ਟਰਾਲੀਆਂ ਸੀ, ਕਿੰਨੇ ਟਰੈਕਟਰ ਸੀ। ਤਾਂ ਪੁਲਿਸ ਦਾ ਅੰਕੜਾ ਜਿਹੜਾ ਪੁਲਿਸ ਦਾ ਆ, ਪੁਲਿਸ ਕਹਿੰਦੀ ਆ ਸਭ ਕੁਝ ਦੇ ਦਿੱਤਾ ਜਾਂ ਇੰਨੇ 650 ਤਕਰੀਬਨ ਟਰੈਕਟਰ ਟਰਾਲੀਆਂ ਸੀ ਅਸੀਂ ਦੇ ਦਿੱਤੀਆਂ। ਪਰ ਦੂਸਰੇ ਪਾਸੇ ਕਿਸਾਨ ਕਹਿੰਦੇ ਕਿ ਹਾਲੇ ਤਾਂ 100 ਟਰਾਲੀਆਂ ਸਾਡੇ ਜਿਹੜੀਆਂ ਹੈਗੀਆਂ ਨੇ ਉਹ ਗਾਇਬ ਨੇ, ਟਰੈਕਟਰ ਟਰਾਲੀਆਂ ਉਹ ਸਾਡੇ ਹੱਥਾਂ ਦੇ ਵਿੱਚ ਹੀ ਨਹੀਂ ਆਈਆਂ। ਤੇ ਇਹਦਾ ਟਰੈਕਟਰ ਟਰਾਲੀਆਂ ਦਾ ਕੀ ਪਤਾ ਹੋਰ ਕਿੰਨਾ ਕੁ, ਇਹਦਾ ਟਰੈਕਟਰ ਟਰਾਲੀਆਂ ਨੇ ਜਿੰਨਾ ਦਾ ਜਿਹੜਾ ਪਤਾ ਇਹ ਨਹੀਂ ਪਤਾ ਕਿੰਨਾ ਸਮਾਨ ਹੋਰ ਗਾਇਬ ਹੋਵੇ, ਜਿਹੜਾ ਛੋਟਾ ਮੋਟਾ ਸਮਾਨ ਆ। ਕਿਉਂਕਿ ਹਾਲ ਛੋਟਾ ਮੋਟਾ ਸਮਾਨ ਆਪਾਂ ਕਹਿ ਰਹੇ ਹਾਂ, ਪਰ ਸ਼ਾਇਦ ਇਹਨਾਂ ਦੇ ਐਮਐਲਏ ਨੂੰ ਤਾਂ ਛੋਟਾ ਹੀ ਲੱਗਦਾ। ਇਹਨਾਂ ਦੇ ਐਮਐਲਏ ਸਾਹਿਬਾਨ ਤਾਂ ਜਿਹੜੇ ਹੈਗੇ ਨੇ, ਉਹ ਟਰਾਲੀਆਂ ਦੇ ਜਾਂਚਾਂ ਦੀ ਗੱਲ ਕਰਦੇ ਨੇ। ਤਾਂ ਮੈਂ ਐਮਐਲਏ ਸਾਹਿਬ ਨੂੰ ਮੈਂ ਫਿਰ ਕਹਿਣਾ ਚਾਹੁੰਦਾ ਕਿ ਐਮਐਲਏ ਸਾਹਿਬ, ਇਹ ਤਾਂ ਕਹਿ ਰਹੇ ਸੀ ਅਸੀਂ ਕਿ ਜਾਂਚ ਚਾਹੀਦੀ ਆ, ਕਿਉਂਕਿ ਪੁਲਿਸ ਮੁਲਾਜ਼ਮ ਹੀ ਹੁਣ ਤਾਂ ਚੋਰ ਨਿਕਲਿਆ ਜਿਹੜਾ ਟਰਾਲੀ ਲੈ ਕੇ ਗਿਆ, ਜਿਹਦੇ ਤੇ FIR ਦਰਜ ਹੋਈ ਆ, ਤੁਹਾਡੀ ਪੁਲਿਸ ਦੇ ਵੱਲੋਂ ਦਰਜ ਕੀਤੀ ਗਿਆ। 20 ਤਰੀਕ ਨੂੰ ਲੈ ਕੇ ਗਿਆ, 24 ਤਰੀਕ ਨੂੰ ਮੋੜ ਕੇ ਗਿਆ। ਕਿਉਂ? ਜਦੋਂ ਪਤਾ ਸੀ ਵੀ ਇਹ ਗੱਲ ਪੁੱਠੀ ਮੇਰੇ ਤੇ ਪਊਗੀ। ਉਸ ਤੋਂ ਬਾਅਦ ਉਸੇ ਪੁਲਿਸ ਮੁਲਾਜ਼ਮ ਦੇ ਵੱਲੋਂ ਟਰਾਲੀ ਮੋੜੀ ਜਾਂਦੀ ਹੈ ਜੀ।
ਜਿਵੇਂ ਕਿ ਕਿਸਾਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਇੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਉਹਨਾਂ ਦੇ ਕੋਲੋਂ ਲਿਸਟਾਂ ਤੱਕ ਬਣਾਈਆਂ ਹੋਈਆਂ ਨੇ, ਪਰ ਸਰਕਾਰ ਦੇ ਕਿਸੇ ਨੁਮਾਇੰਦੇ ਜਿਵੇਂ ਕਿ ਮੁੱਖ ਮੰਤਰੀ ਦਾ ਕੋਈ ਇਸ ਮਾਮਲੇ ਤੇ ਕੋਈ ਬਿਆਨ ਨਹੀਂ ਆਇਆ, ਪੰਜਾਬ ਪੁਲਿਸ ਦੇ DIG ਦਾ, ਵੱਡੇ ਪੱਧਰ ਦੇ ਅਫਸਰਾਂ ਦਾ ਕੋਈ ਬਿਆਨ ਨਹੀਂ ਆਇਆ। ਕੀ ਇਹ ਕਿਸਾਨ ਕਿਸੇ ਅਦਰ ਸਟੇਟ ਦੇ ਨੇ ਜਾਂ ਕੋਈ ਪਾਕਿਸਤਾਨ ਤੋਂ ਆਏ ਨੇ ਜੋ ਮੁੱਖ ਮੰਤਰੀ ਸਾਹਿਬ ਇਹਨਾਂ ਤੇ ਕੋਈ ਹੱਲ ਦੀ, ਕੋਈ ਸੋਲਿਊਸ਼ਨ ਦੀ ਕੋਈ ਬਿਆਨ ਤੱਕ ਨਹੀਂ ਦੇ ਰਹੇ?
ਅਸਲ ਦੇ ਵਿੱਚ ਜੇਕਰ ਇਹ ਤਸ਼ੱਦਦ ਸੈਂਟਰ ਸਰਕਾਰ ਨੇ ਕੀਤਾ ਹੁੰਦਾ ਨਾ ਜਾਂ ਹੋਰ ਸੂਬੇ ਦੀ ਸਰਕਾਰ ਨੇ, ਵੈਸੇ ਤਾਂ ਚਲੋ ਹਰਿਆਣੇ ਦੀ ਸਰਕਾਰ ਨੇ ਵੀ ਕੀਤਾ ਸੀ, ਸਾਡੇ ਮੁੱਖ ਮੰਤਰੀ ਸਾਹਿਬ ਤਾਂ ਉਦੋਂ ਵੀ ਚੁੱਪ ਬੈਠੇ ਸੀ, ਉਦੋਂ ਵੀ ਸਾਡੇ ਮੁੱਖ ਮੰਤਰੀ ਸਾਹਿਬ ਕੁਝ ਨਹੀਂ ਬੋਲੇ ਸੀ। ਪਰ ਜੇ ਕਿਤੇ ਇਹ ਤਸ਼ੱਦਦ ਜਿਹੜਾ ਹੋਇਆ, ਇਹ ਉਸ ਵੇਲੇ ਹੋਇਆ ਹੁੰਦਾ ਨਾ ਜਦੋਂ ਭਗਵੰਤ ਸਿੰਘ ਮਾਨ ਸੱਤਾ ਦੇ ਵਿੱਚ ਨਾ ਹੁੰਦੇ ਜਾਂ ਇਹਨਾਂ ਦੀ ਪਾਰਟੀ ਜਿਹੜੀ ਹੈ ਸੱਤਾ ਦੇ ਵਿੱਚ ਨਾ ਹੁੰਦੀ, ਤਾਂ ਮੈਂ ਇੱਕ ਚੀਜ਼ ਦੀ ਗਰੰਟੀ ਦਿੰਦਾ, ਇਹਨਾਂ ਦੀ ਸਾਰੀ ਦੀ ਸਾਰੀ ਪਾਰਟੀ ਨੇ ਧਰਨਾ ਲਾ ਕੇ ਹੁਣ ਨੂੰ ਬਹਿ ਜਾਣਾ ਸੀ। ਵਿੱਚੇ ਭਗਵੰਤ ਸਿੰਘ ਮਾਨ ਨੇ ਬੈਠਣਾ ਸੀ, ਵਿੱਚੇ ਸਭਨਾਂ ਨੇ ਬੈਠਣਾ ਸੀ, ਜਿਹੜੇ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਿੰਦੇ ਆ। ਤੇ ਹੁਣ ਕੋਈ ਨਹੀਂ ਹੈ। ਤੇ ਇਹਨਾਂ ਦੇ ਸਪੋਕਸਪਰਸਨ ਮਾਲਵਿੰਦਰ ਕੰਗ ਹਰ ਗੱਲ ਦੇ ਉੱਪਰ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ, ਗੱਲ ਗੱਲ ਤੇ ਪ੍ਰੈਸ ਕਾਨਫਰੰਸ ਕਰਦੇ। ਜੇ ਕਿਸੇ ਨੂੰ ਕੁਝ ਕਹਿਤਾ ਤਾਂ ਉਹ ਆਥਣ ਨੂੰ ਪ੍ਰੈਸ ਕਾਨਫਰੰਸ ਕਰਕੇ ਉਹ ਚਾਰ ਬੁਲਾਉਂਦੇ ਆ ਆਪਣੇ ਬੰਦੇ ਜਿਹੜੇ ਹੁੰਦੇ ਹੈਗੇ ਆਮ ਆਦਮੀ ਪਾਰਟੀ ਵਾਲੇ, ਦੋ ਇੱਧਰ ਬੈਠੇ ਹੋਏ, ਦੋ ਇੱਧਰ ਬੈਠੇ, ਵਿਚਾਲੇ ਮਾਲਵਿੰਦਰ ਕੰਗ ਬੈਠੇ ਹੁੰਦੇ ਨੇ। ਹੁਣ ਤਾਂ ਮੌਜੂਦਾ ਐਮਪੀ ਨੇ, ਤਾਂ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ। ਪ੍ਰੈਸ ਕਾਨਫਰੰਸ ਕਰਨਾ ਦੂਰ ਦੀ ਗੱਲ ਆ, ਐਮਪੀ ਸਾਹਿਬ ਦੇ ਵੱਲੋਂ ਇੱਕ ਬਿਆਨ ਤੱਕ ਨਹੀਂ ਆਇਆ ਕਿ ਭਾਈ ਆਹ ਜਿਹੜੀ ਗੱਲ ਹੋਈ ਆ ਗਲਤ ਹੋਈ ਆ। ਅਸਲ ਬਿਆਨ ਆਵੇ ਕਿਹੜੇ ਮੂੰਹ ਨਾਲ? ਜੇ ਬਿਆਨ ਦੇਣਗੇ ਤਾਂ ਉਲਟੀ ਇਹਨਾਂ ਤੇ ਪੈਂਦੀ ਆ ਨਾ। ਹੁਣ ਤਸ਼ੱਦਦ ਕੀਤਾ ਕਿਹਨੇ ਆ? ਤਸ਼ੱਦਦ ਤਾਂ ਭਾਈ ਤੁਸੀਂ ਕੀਤਾ, ਤਸ਼ੱਦਦ ਤਾਂ ਤੁਹਾਡੀ ਸਰਕਾਰ ਨੇ ਕੀਤਾ, ਤਸ਼ੱਦਦ ਤਾਂ ਤੁਹਾਡੀ ਪੁਲਿਸ ਨੇ ਕੀਤਾ। ਫਿਰ ਹੁਣ ਬਿਆਨ ਦੇਣ ਤਾਂ ਫਿਰ ਕਿਹੜੇ ਮੂੰਹ ਨਾਲ ਦੇਣ ਭਾਈ? ਬਿਆਨ ਦੇਣਾ ਤਾਂ ਬਣਦਾ ਇੱਕ ਮੁੱਖ ਮੰਤਰੀ ਹੋਣ ਦੇ ਨਾਤੇ, ਐਮਐਲਏ ਨੂੰ ਬਣਦਾ, ਮੰਤਰੀਆਂ ਨੂੰ ਬਣਦਾ, ਸਭਨਾਂ ਨੂੰ ਬਣਦਾ। ਪਰ ਗੱਲ ਤਾਂ ਇਹ ਹੈ ਨਾ ਕਿ ਬਿਆਨ ਦੇਣ ਕਿਹੜੇ ਮੂੰਹ ਦੇ ਨਾਲ। ਤੇ ਬਾਕੀ ਪੁਲਿਸ ਤੋਂ ਬਿਆਨ ਦਬਾਉਣਾ, ਪੁਲਿਸ ਤੋਂ ਬਿਆਨ ਦਵਾ ਤਾਂ ਦਿੱਤਾ। ਉਹ ਤਾਂ ਕਹਿੰਦੇ ਨੇ ਕਿ ਸਭ ਕੁਝ ਸਾਫ਼ ਹੈ, ਉਹ ਤਾਂ ਕਹਿੰਦੇ ਨੇ ਕਿ ਭਾਈ ਸਭ ਕੁਝ ਅਸੀਂ ਜਿਹੜਾ ਹੈਗਾ ਉਹ ਟਰਾਲੀਆਂ ਟਰੈਕਟਰ ਅਸੀਂ ਮੋੜ ਦਿੱਤੇ। ਪੁਲਿਸ ਨੇ ਤਾਂ ਫਿਰ ਹੁਣ ਸਰਕਾਰ ਦਾ ਬਿਆਨ ਨਾ ਮੰਨੀਏ ਤਾਂ ਹੋਰ ਕੀ ਮੰਨੀਏ? ਪੁਲਿਸ ਨੇ ਤਾਂ ਕਹਿ ਤਾ ਕਿ ਭਈ ਕਿਸਾਨ, ਮਨਦੀਪ ਸਿੱਧੂ ਸਾਹਿਬ ਕਹਿੰਦੇ ਨੇ ਕਿ ਜੇਕਰ ਕਿਸਾਨ ਤਿਆਰ ਨੇ ਫਿਰ ਰਿਟਾਇਰ ਅਸੀਂ ਵੀ ਨਹੀਂ ਹੋਏ, ਅਸੀਂ ਫਿਰ ਅੱਗੇ ਤੋਂ ਤਿਆਰ ਹਾਂ। ਤਾਂ ਜੋ ਬਿਆਨ ਦੇਣਾ ਸੀ ਉਹਨਾਂ ਦਾ ਦੇ ਤੇ, ਕੌਣ ਦੇ ਬਿਆਨ ਦਿੱਤੇ। ਹੁਣ ਤਾਂ ਉਹਨਾਂ ਦੇ ਭਾ ਦੀ ਇਹ ਗੱਲ ਪੁਰਾਣੀ ਹੋ ਗਈ, 10 ਦਿਨ ਹੋ ਗਏ। ਹੁਣ ਤਾਂ ਉਹ ਕਹਿੰਦੇ ਕਿ ਅਸੀਂ ਡੱਲੇਵਾਲ ਸਾਹਿਬ ਦਾ ਮਰਨ ਵਰਤ ਵੀ ਤੁੜਵਾਤਾ। ਹੁਣ ਤਾਂ ਉਹ ਕਹਿੰਦੇ ਕਿ ਖੁਸ਼ਹਾਲੀ ਦੀ ਰਾਹ ਤੇ ਆ ਪੰਜਾਬ। ਹੁਣ ਉਹ ਕਹਿੰਦੇ ਕਿ ਠੀਕ ਹੈ ਜੀ, ਕਿਸਾਨੀ ਸਾਡੇ ਨਾਲ ਤੁਰ ਪਈ ਹੈ, ਪਰ ਕਿਸਾਨੀ ਇਹਨਾਂ ਦੇ ਨਾਲ ਹੈ ਜਾਂ ਨਹੀਂ ਹੈ, ਇਹ ਆਉਣ ਵਾਲੀਆਂ ਵੋਟਾਂ ਦੱਸਣਗੀਆਂ ਜਾਂ ਜਦੋਂ ਇਹ ਪਿੰਡਾਂ ਦੇ ਵਿੱਚ ਵੜਨਗੇ, ਕਿਉਂਕਿ ਪਿੰਡਾਂ ਦੇ ਪੰਜਾਬ ਤਾਂ ਜਿਹੜਾ ਨਾ ਉਹ ਖੇਤੀ ਪ੍ਰਧਾਨ ਸੂਬਾ ਹੀ ਆ। ਜਦੋਂ ਪਿੰਡਾਂ ਦੇ ਵਿੱਚ ਵੜਨਗੇ ਫਿਰ ਉਦੋਂ ਪਿੰਡਾਂ ਵਾਲੇ ਇਹਨਾਂ ਨੂੰ ਦੱਸਣਗੇ ਕਿ ਭਾਈ ਕਿਸਾਨ ਇਹਨਾਂ ਦੇ ਨਾਲ ਨੇ, ਲੋਕ ਇਹਨਾਂ ਦੇ ਨਾਲ ਨੇ, ਜਾਂ ਵੋਟਰ ਇਹਨਾਂ ਦੇ ਨਾਲ ਨੇ ਜਾਂ ਫਿਰ ਨਹੀਂ ਨਾਲ।